ਅੱਜ ਦਾ ਜਿਹੜਾ ਦੌਰ ਆ, ਕਹਿੰਦੇ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਹੈ।
1947 ਨੂੰ ਆਜ਼ਾਦੀ ਲਈ ਗਈ ਸੀ। ਉਹ ਸਿੱਖਿਆ ਦੀ ਆਜ਼ਾਦੀ ਜਿਹੜੀ ਹੋਣੀ ਚਾਹੀਦੀ, ਸਿੱਖਿਆ ਨੂੰ ਤਾਂ ਗੁਲਾਮ ਕਰ ਚੁੱਕੇ ਨੇ ਇਹ। ਜਿਨ੍ਹਾਂ ਨੂੰ ਅਸੀਂ ਇੱਥੋਂ ਭਜਾਇਆ 1947 ਤੋਂ, ਅੱਜ ਉਹਨਾਂ ਦੇ ਹੀ ਅਸੀਂ ਫਿਰ ਜਾ ਕੇ ਗੁਲਾਮ ਹੁੰਦੇ ਪਏ ਹਾਂ।
ਜੀ, ਗੁਲਾਮ ਆਪ ਹੀ ਜਾ ਰਹੇ ਉੱਥੇ ਵੀ ਜਿਹੜੇ ਸਰਕਾਰੀ ਮੁਲਾਜ਼ਮ ਆ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਜਾਣ।
ਸਕੂਲ ਜਿੰਨਾ ਜਿਹੜੇ CBSE school ਨੇ, CBSE school ਹੋ ਗਏ, ICSE school ਹੋ ਗਏ ਨੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਕੁਝ ਸਕੂਲ ਨੇ ਜਿਨ੍ਹਾਂ ਦੇ ਵਿੱਚ ਗੋਰਖ ਧੰਦਾ ਚੱਲਦਾ ਪਿਆ।
ਜੀ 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 ਜੀ
ਗੋਰਖ ਧੰਦਾ ਮੀਨਸ ਦਾ ਸੈਂਸ ਕਿ ਬੱਚਿਆਂ ਦੇ ਮਾਂ-ਬਾਪ ਤੋਂ ਪੈਸੇ ਦੀ ਲੁੱਟ ਕੀਤੀ ਜਾਂਦੀ ਹੈ।
ਜੀ। ਨਮਸਕਾਰ, ਜੈ ਹਿੰਦ, ਜੈ ਭਾਰਤ। ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ ਦੇ ਵਿੱਚ। ਦਿਲ ਦੀਆਂ ਗੱਲਾਂ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸਿੱਖਿਆ ਦੀ, ਸਿੱਖਿਆ ਦੇਣ ਵਾਲਿਆਂ ਦੀ, ਸਿੱਖਿਆ ਦੇਣ ਵਾਲੇ ਸਕੂਲਾਂ ਦੀ ਅਤੇ ਨਾਲ ਹੀ ਉਹਨਾਂ ਅਧਿਆਪਕਾਂ ਦੀ ਜੋ ਬੱਚਿਆਂ ਨੂੰ ਸ਼ਿਕਸ਼ਿਤ ਕਰਦੇ ਹਨ। ਸੋ ਇਸੇ ਸੰਬੰਧੀ ਮੈਂ ਤੁਹਾਡੇ ਰੂਬਰੂ ਅੱਜ ਕਰਵਾਉਂਗਾ ਪੇਰੈਂਟਸ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸ਼੍ਰੀ ਰਜਿੰਦਰ ਘਈ ਜੀ ਦੇ ਨਾਲ, ਜੋ ਕਿ ਤੁਹਾਨੂੰ ਦੱਸਣਗੇ ਕਿ ਅੱਜ ਦੀ ਮਹਿੰਗਾਈ ਦੇ ਦੌਰ ਵਿੱਚ ਜਿੱਥੇ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਹੈ, ਉੱਥੇ ਹੀ ਅੱਜ ਦੇ ਦੌਰ ਵਿੱਚ ਪੇਰੈਂਟਸ ਨੂੰ ਸਕੂਲਾਂ ਵੱਲੋਂ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਹਨ, ਤਾਂ ਇਹਨਾਂ ਦੇ ਕਿਸ ਤਰ੍ਹਾਂ ਉਹ ਮੁਸ਼ਕਲਾਂ ਦੇ ਹੱਲ ਕਰਵਾਉਂਦੇ ਹਨ। ਸੋ ਮੈਂ ਅੱਜ ਤੁਹਾਨੂੰ ਮਿਲਵਾਉਣ ਜਾ ਰਿਹਾ ਪੇਰੈਂਟਸ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸ਼੍ਰੀ ਰਜਿੰਦਰ ਘਈ ਜੀ ਦੇ ਨਾਲ। ਰਜਿੰਦਰ ਘਈ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ।
ਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਪਹਿਲਾਂ ਦੀਪਕ ਜੀ, ਔਰ ਬੜਾ ਅੱਛਾ ਤੁਸੀਂ ਟਾਈਟਲ ਰੱਖਿਆ ਕਿ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ, ਹੈ ਨਾ। ਸੋ ਇਸ ਚੀਜ਼ ਤੋਂ ਹੀ ਕਲੈਰਿਟੀ ਹੋ ਜਾਂਦੀ ਕਿ ਜਿਹੜੀ ਦਿਲ ਦੀ ਗੱਲ ਹੈ ਉਹੀ ਆਪਣੀ ਆਪਸ ਦੇ ਵਿੱਚ ਹੋਣੀ ਚਾਹੀਦੀ ਹੈ। ਸਾਡੇ ਦਿਲਾਂ 'ਚ ਹੈ ਕੀ, ਉਹ ਚੀਜ਼ ਦੀ ਗੱਲਬਾਤ ਜਿਹੜੀ ਤੁਸੀਂ ਇੱਕ ਟਾਈਟਲ ਦਿੱਤਾ ਬਹੁਤ ਅੱਛਾ ਦਿੱਤਾ ਹੋਇਆ। ਸੋ ਆਪਾਂ ਦਿਲ ਦੀਆਂ ਗੱਲਾਂ ਕਰਾਂਗੇ ਅੱਜ।
ਸੋ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਦਰਸ਼ਕਾਂ ਨੂੰ ਮਤਲਬ ਤੁਹਾਨੂੰ ਇਸ ਲਈ ਰੂਬਰੂ ਕਰਾਇਆ ਕਿ ਅੱਜ ਦਾ ਜਿਹੜਾ ਦੌਰ ਆ, ਕਹਿੰਦੇ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਹੈ।
ਜੀ
ਗਰੀਬ ਤੋਂ ਗਰੀਬ ਜਿਹੜਾ ਪਰਿਵਾਰ ਆ ਉਹ ਵੀ ਬੱਚਿਆਂ ਨੂੰ ਪੜ੍ਹਾ ਰਿਹਾ ਵਾ, ਭਾਵੇਂ ਉਹ ਸਰਕਾਰੀ ਸਕੂਲਾਂ 'ਚ ਪੜ੍ਹਾ ਰਿਹਾ, ਭਾਵੇਂ ਪ੍ਰਾਈਵੇਟ 'ਚ ਪੜ੍ਹਾ ਰਿਹਾ ਜਾਂ ਕਿਸ ਤਰ੍ਹਾਂ ਵੀ ਆ।
ਜੀ ਜੀ
ਅਤੇ ਬਹੁਤ ਸਾਰੇ ਬੱਚੇ ਜਿਹੜੇ ਉਹ ਪ੍ਰਾਈਵੇਟ 'ਚ ਵੀ ਪੜ੍ਹ ਰਹੇ ਨੇ।
ਜੀ,
ਸੋ ਅੱਜ ਮਤਲਬ ਮਹਿੰਗਾਈ ਦੇ ਦੌਰ ਵਿੱਚ ਪੜ੍ਹਾਈ ਵੀ ਇੰਨੀ ਮਹਿੰਗੀ ਹੋ ਗਈ ਆ ਕਿ ਇੱਕ ਬਿਜ਼ਨਸ ਬਣ ਕੇ ਰਹਿ ਗਈ ਇਸ ਵੇਲੇ ਜੀ।
ਬਿਲਕੁਲ ਸਹੀ ਹੈ ਜੀ, ਬਿਲਕੁਲ।
ਅਤੇ ਮਤਲਬ ਤੁਹਾਡਾ ਮੈਂ ਬੜਾ ਜ਼ਿਕਰ ਸੁਣਿਆ, ਤੁਸੀਂ ਬੜੀ ਮਿਹਨਤ ਕਰਕੇ ਸਕੂਲਾਂ ਵਿੱਚ ਜਾ ਕੇ ਕਈ ਬੱਚਿਆਂ ਦੀ ਫੀਸਾਂ ਮਾਫ ਕਰਾਉਂਦੇ ਹੋ ਜਾਂ ਜਿਹੜੇ ਉਹਨਾਂ ਦੇ ਐਡਮਿਸ਼ਨਾਂ ਨੇ ਉਹ ਰਿਆਇਤ ਕਰਵਾ ਦਿੰਦੇ ਹੋ ਜਾਂ ਕਈ ਬੱਚਿਆਂ ਨੂੰ ਕਿਤਾਬਾਂ ਵਗੈਰਾ ਵੀ ਤੁਸੀਂ, ਹੈ ਨਾ?
ਜੀ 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 ਜੀ।
ਅਤੇ ਸਰ, ਉਹ ਕਿਹੜੇ ਕਿਹੜੇ ਪੇਰੈਂਟਸ ਨੇ ਜਾਂ ਕਿਹੜੀ ਕਿਹੜੀ ਮੁਸ਼ਕਿਲਾਂ ਜਿਹੜੀਆਂ ਆ ਰਹੀਆਂ ਨੇ ਅਤੇ ਉਹ ਕਿਸ ਤਰ੍ਹਾਂ ਤੁਸੀਂ ਉਹਨਾਂ ਦਾ ਹੱਲ ਕਰਦੇ ਹੋ?
ਜਿਹੜਾ ਦੀਪਕ ਜੀ ਅੱਜ ਦਾ ਦੌਰ ਹੈ, ਹੈ ਨਾ, ਆਧੁਨਿਕ ਦੌਰ ਹੈ, ਬੜੀ ਲਾਈਫ ਜਿਹੜੀ ਆਪਣੀ ਬੜੀ ਫਾਸਟ ਹੋ ਚੁੱਕੀ ਹੈ।
ਜੀ ਜੀ।
ਬਟ ਅਸੀਂ ਉਸ ਲਾਈਫ ਨੂੰ ਗੱਲ ਕਰੀਏ ਫਾਸਟ ਜਿਹੜੀ ਕਹਿੰਦੇ ਹਾਂ ਅਸੀਂ, ਉਹਦੇ ਪਿੱਛੇ ਅਸੀਂ ਬਹੁਤ ਕੁਛ ਛੱਡ ਵੀ ਚੁੱਕੇ ਹਾਂ।
ਜੀ।
ਆਪਣਾ ਕਲਚਰ ਛੱਡ ਚੁੱਕੇ ਹਾਂ।
ਹੂੰ।
ਅਸੀਂ ਐਸੀਆਂ ਚੀਜ਼ਾਂ ਛੱਡ ਚੁੱਕੇ ਹਾਂ ਜਿਨ੍ਹਾਂ ਨੂੰ ਹੁਣ ਅਸੀਂ ਪਲਟ ਕੇ ਦੇਖਣਾ ਚਾਹੁੰਦੇ ਹਾਂ, ਪਰ ਉਸ ਵੇਲੇ ਜਦੋਂ ਦੇਖਦੇ ਹਾਂ ਤਾਂ ਅਸੀਂ ਕਹਿੰਦੇ ਇਹ ਚੀਜ਼ਾਂ ਬਹੁਤ ਵਧੀਆ ਸੀਗੀਆਂ।
ਜੀ।
ਅਗਰ ਗੱਲ ਕਰੀਏ ਇੱਕ ਆਜ਼ਾਦੀ ਦੀ ਹੋਈ, 1947 ਨੂੰ ਆਜ਼ਾਦੀ ਲਈ ਗਈ ਸੀ।
ਜੀ ਜੀ।
ਅੱਜ ਤੁਸੀਂ ਗੱਲ ਕੀਤੀ ਕਿ ਬੱਚਿਆਂ ਨੂੰ ਪੜ੍ਹਾਉਣਾ ਵੀ ਜ਼ਰੂਰੀ ਹੈ ਔਰ ਬਹੁਤ ਮਹਿੰਗੀ ਵੀ ਹੋ ਚੁੱਕੀ ਹੈ ਸਿੱਖਿਆ ਸਾਡੀ, ਦੋਨੋਂ ਚੀਜ਼ਾਂ ਨੇ।
ਜੀ
ਗੱਲ 1947 ਦੀ ਚੱਲ ਰਹੀ ਹੈ ਕਿ 1947 ਅਸੀਂ ਜਿਹੜੀ ਇੰਡੀਆ ਦੀ ਆਜ਼ਾਦੀ ਲਈ ਸੀ ਉਹ ਅੰਗਰੇਜ਼ਾਂ ਤੋਂ ਲਈ ਸੀ।
ਜੀ।
ਬਟ ਅੱਜ ਜਿਹੜੀ ਆਜ਼ਾਦੀ ਹੈ ਉਹ ਸਿੱਖਿਆ ਦੀ ਆਜ਼ਾਦੀ ਜਿਹੜੀ ਹੋਣੀ ਚਾਹੀਦੀ, ਸਿੱਖਿਆ ਨੂੰ ਤਾਂ ਗੁਲਾਮ ਕਰ ਚੁੱਕੇ ਨੇ ਇਹ।
ਜੀ।
ਅਗਰ ਅਸੀਂ 1947 ਦੀ ਆਜ਼ਾਦੀ ਨਾ ਲਈ ਹੋਈ ਹੁੰਦੀ ਤੇ ਸ਼ਾਇਦ ਅੱਜ ਸਾਡਾ ਇੰਡੀਆ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਬਾਹਰਲੇ ਦੇਸ਼ਾਂ ਵਾਂਗੂ ਸਾਡਾ ਇੰਡੀਆ ਵੀ ਕੰਟਰੀ ਜਿਹੜਾ ਬਹੁਤ ਵੱਡਾ ਇੱਕ ਵਧੀਆ ਦੇਸ਼ ਬਣ ਚੁੱਕਾ ਹੋਣਾ ਸੀ।
ਜੀ ਜੀ ਜੀ।
ਬਟ ਅੱਜ ਤੁਸੀਂ ਇਸ ਚੀਜ਼ ਦੇ ਵਿੱਚ ਦੇਖੋ ਕਿ ਜਿਨ੍ਹਾਂ ਨੂੰ ਅਸੀਂ ਇੱਥੋਂ ਭਜਾਇਆ 1947 ਤੋਂ, ਅੱਜ ਉਹਨਾਂ ਦੇ ਹੀ ਅਸੀਂ ਫਿਰ ਜਾ ਕੇ ਗੁਲਾਮ ਹੁੰਨੇ ਪਏ ਹਾਂ।
ਜੀ। ਗੁਲਾਮ ਆਪ ਹੀ ਜਾ ਰਹੇ ਉੱਥੇ।
36-36 ਲੱਖ ਰੁਪਏ ਲਾ ਕੇ, 30-30, 40-40 ਲੱਖ ਰੁਪਏ ਲਾ ਕੇ ਅਸੀਂ ਬੱਚੇ ਨੂੰ ਬਾਹਰ ਪੜ੍ਹਨ ਭੇਜਦੇ ਪਏ ਹਾਂ।
ਜੀ।
ਹਰ ਮਾਂ-ਬਾਪ ਨੂੰ ਮੈਂ ਰਿਕੁਐਸਟ ਕਰਦਾ ਕਿ ਜਿਹੜਾ 36 ਲੱਖ ਰੁਪਈਆ, 40 ਲੱਖ ਰੁਪਈਆ ਲਾ ਕੇ ਬੱਚੇ ਨੂੰ ਪੜ੍ਹਾਈ ਕਰਨ ਲਈ ਤੁਸੀਂ ਬਾਹਰ ਭੇਜਦੇ ਪਏ ਹੋ, ਗੌਰਮੈਂਟ ਨਾਲ ਰਲ ਕੇ ਇੱਥੇ ਸਕੂਲ ਕਾਲਜ ਖੋਲ੍ਹੋ।
ਜੀ। ਜੀ।
ਉਸ ਸਕੂਲ ਇੱਕ ਬੱਚੇ ਦੇ ਪੈਸੇ ਦੇ ਨਾਲ ਇੱਕ ਸਕੂਲ ਜਾਂ ਸਕੂਲ ਜਾਂ ਸਾਡਾ ਇੱਕ ਮੇਨਟੇਨ ਹੋ ਸਕਦਾ ਜਿਹਦੇ ਵਿੱਚ ਹਰ ਬੱਚਾ ਐਜੂਕੇਸ਼ਨ ਅੱਛੀ ਲੈ ਸਕਦਾ।
ਲੈ ਸਕਦਾ ਵਾ।
ਹੁਣ ਦੇਖੋ, ਤੁਸੀਂ ਦੇਖਿਆ ਹੋਣਾ ਕਦੇ ਵੀ ਲੀਡਰਾਂ ਦੇ ਬੱਚੇ ਜਿਹੜੇ ਕਦੀ ਇੱਥੇ ਪੜ੍ਹਦੇ ਹੀ ਨਹੀਂ।
ਜੀ।
ਜਿੰਨੇ ਸਾਡੇ ਪ੍ਰੈਸ ਮੀਡੀਆ ਤੋਂ ਹੁੰਦੇ ਨੇ, ਸਾਡੇ ਸਾਹਿਬਾਨ ਹੁੰਦੇ ਨੇ, ਉਹਨਾਂ ਦੀਆਂ ਵੀ ਗੱਲਾਂ ਜ਼ਰੂਰ ਹੁੰਦੀਆਂ ਨੇ। ਮਾਈਕ ਲੈ ਕੇ ਗੱਲ ਕੁਐਸਚਨ ਕਰਨਾ ਬੜਾ ਆਸਾਨ ਹੁੰਦਾ ਕਿ ਜੇ ਬੱਚਾ ਸਰਕਾਰੀ ਸਕੂਲ 'ਚ ਪੜ੍ਹੇ DC ਦਾ ਤੇ ਕਿੱਦਾਂ ਦਾ ਫੀਲ ਹੋਊ।
ਹੂੰ ਹੂੰ। ਜੀ।
ਪਰ ਮੈਂ ਅੱਜ ਤੱਕ ਇਹ ਤਾਂ ਦੇਖਿਆ ਨਹੀਂ ਕਦੀ ਸਰਕਾਰੀ ਸਕੂਲ ਦੇ ਵਿੱਚ ਬੱਚਾ DC ਦਾ ਪੜ੍ਹਦਾ ਹੋਵੇ।
ਜੀ, ਨਹੀਂ ਪੜ੍ਹਦਾ।
ਜਾਂ ਤਾਂ ਅਸੀਂ DC ਨੂੰ ਜਾ ਕੇ ਪਹਿਲਾਂ ਪੁੱਛੀਏ, ਭਾਈ ਤੇਰਾ ਬੱਚਾ ਦੱਸ ਤਾਂ ਸਹੀ ਪੜ੍ਹਦਾ ਕਿਉਂ ਨਹੀਂ, ਸਰਕਾਰੀ ਸਕੂਲ 'ਚ ਕਿਉਂ ਨਹੀਂ ਪੜ੍ਹਦਾ ਪਿਆ।
ਸਰ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਕਿ ਜਿਹੜਾ DC ਦਾ ਬੱਚਾ ਜਿਹੜਾ ਵਾ ਉਹ ਸਰਕਾਰੀ ਸਕੂਲ 'ਚ ਕਿਉਂ ਨਹੀਂ ਪੜ੍ਹ ਸਕਦਾ। ਅਤੇ ਸਰ, ਮੈਂ ਸਮਝਦਾ ਵੀ ਇਹ ਗੌਰਮੈਂਟ ਨੂੰ, ਸਾਡੀ ਸਰਕਾਰਾਂ ਨੂੰ ਕਰਨਾ ਚਾਹੀਦਾ ਵੀ ਜਿਹੜੇ ਸਰਕਾਰੀ ਮੁਲਾਜ਼ਮ ਆ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਜਾਣ, ਉਹ ਪ੍ਰਾਈਵੇਟ 'ਚ ਕਿਉਂ?
ਤੇ ਜਿਹੜੇ ਬੱਚੇ ਗਰੀਬ ਹੈਗੇ ਨੇ ਪਰਿਵਾਰ ਦੇ, ਉਹ ਮਤਲਬ ਸੋਚਦੇ ਅਸੀਂ ਵੱਡੇ ਸਕੂਲਾਂ 'ਚ ਜਾਂ ਬੱਚੇ ਸਾਡੇ ਵੀ ਪੜ੍ਹਨ ਜਿੱਥੇ ਡੀਸੀ ਸਾਹਿਬ ਦੇ ਬੱਚੇ ਪੜ੍ਹਦੇ ਨੇ, ਪਰ ਇਹ ਨਹੀਂ ਪੋਸੀਬਲ ਹੋ ਪਾ ਰਿਹਾ, ਕਿਉਂਕਿ ਦੋਨਾਂ ਦਾ ਕੰਪੈਰੀਜ਼ਨ ਜੇ ਕਰੀਏ ਤਾਂ ਗਰੀਬ ਪਰਿਵਾਰ ਦਾ ਬੱਚਾ ਪ੍ਰਾਈਵੇਟ ਸਕੂਲਾਂ 'ਚ ਨਹੀਂ ਪੜ੍ਹਾ ਸਕਦਾ, ਜਦ ਕਿ ਇਹ ਮੇਰੇ ਹਿਸਾਬ ਨਾਲ ਮਤਲਬ ਬਰਾਬਰਤਾ ਹੋਣੀ ਚਾਹੀਦੀ ਹੈ, ਹੈ ਨਾ ਜੀ?
ਜੀ ਜੀ, ਬਿਲਕੁਲ ਜੀ, ਬਿਲਕੁਲ ਹੋਣੀ ਚਾਹੀਦੀ ਹੈ।
ਹਾਂਜੀ, ਅਤੇ ਮੈਂ ਤਾਂ ਸਰਕਾਰ ਦੇ ਅੱਗੇ ਬੇਨਤੀ ਕਰਦਾ ਵੀ ਇੱਕ ਕੰਡੀਸ਼ਨ ਇਹ ਲਾ ਲੈਣੀ ਚਾਹੀਦੀ ਹੈ ਵੀ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹਨ। ਇਹ ਸਰ ਮੈਂ ਸਮਝਦਾ ਵੀ ਤੁਸੀਂ ਆਪਣੇ ਅਗਲੀ ਕਾਰਵਾਈ 'ਚ ਨਾ ਜ਼ਰੂਰ ਇਸ ਨੂੰ ਰੱਖਿਓ।
ਬਿਲਕੁਲ ਬਿਲਕੁਲ ਜੀ।
ਹਾਂਜੀ, ਅਤੇ ਸਰ ਹੋਰ ਤੁਸੀਂ ਕਿਹੜੇ ਕਿਹੜੇ ਬੱਚਿਆਂ ਨੂੰ ਮਤਲਬ ਅੱਜ ਤੱਕ ਕਿਹੜੀ ਕਿਹਦੀ ਮਦਦ ਕੀਤੀ ਹੋਣੀ ਕਿਸੇ ਬੱਚਿਆਂ ਦੀ ਨਾ?
ਦੇਖੋ, ਅਰਾਊਂਡ ਤਕਰੀਬਨ 2009 ਤੋਂ ਇਸ ਫੀਲਡ ਦੇ ਵਿੱਚ ਮੈਂ ਉਤਰਿਆ ਹੋਇਆ ਔਰ ਅੱਜ 2025 ਦੇ ਵਿੱਚ ਬੈਠੇ ਹਾਂ ਅਸੀਂ।
ਜੀ ਜੀ ਜੀ।
15-16 ਸਾਲ ਹੋ ਚੱਲੇ ਸਾਨੂੰ ਇਸ ਚੀਜ਼ ਦੇ ਉੱਤੇ ਕਰਦੇ ਹੋਏ। ਬਟ ਅਸੀਂ ਇੱਕ ਚੀਜ਼ ਦੇਖਦੇ ਹਾਂ ਕਿ ਸਾਡੇ ਇੰਡੀਆ ਦੇ ਵਿੱਚ ਅਗਰ ਕੋਈ ਫ੍ਰੀ ਚੀਜ਼ ਹੋਣੀ ਚਾਹੀਦੀ ਹੈ, ਜਿਵੇਂ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਅਸੀਂ ਨਕਲ ਤਾਂ ਜ਼ਰੂਰ ਕਰਨ ਲੱਗ ਪਏ ਬਾਹਰਲੇ ਦੇਸ਼ ਦੀ ਵੀ ਅਸੀਂ ਐਡਵਾਂਸ ਹੋ ਰਹੇ ਹਾਂ, ਬਟ ਬਾਹਰਲੇ ਦੇਸ਼ ਦੇ ਵਿੱਚ ਇੱਕ ਐਜੂਕੇਸ਼ਨ ਅਤੇ ਇੱਕ ਹੈਲਥ ਫ੍ਰੀ ਆ, ਬਾਕੀ ਸਾਰੀਆਂ ਚੀਜ਼ਾਂ ਫ੍ਰੀ ਨਹੀਂ ਆ।
ਹੂੰ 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 ਜੀ।
ਪਰ ਸਾਡੇ ਇੱਥੇ ਕੀ ਦਿੱਤਾ ਜਾਂਦਾ? ਆਟਾ ਫ੍ਰੀ ਦਿੱਤਾ ਜਾਂਦਾ, ਦਾਲ ਫ੍ਰੀ, ਪੱਤੀ ਦੇਵਾਂਗੇ, ਚੀਨੀ ਦੇਵਾਂਗੇ, ਠੀਕ ਹੈ ਜੀ, ਬਿਜਲੀ ਫ੍ਰੀ ਦੇਵਾਂਗੇ।
ਹੂੰ
ਪਤਾ ਨਹੀਂ ਤੁਸੀਂ ਸਾਰਾ ਕੁਝ ਫ੍ਰੀ ਕਰਕੇ ਜਾਣਾ ਕਿੱਥੇ ਹੈ। ਬਟ ਜਿਹੜੀ ਚੀਜ਼ ਫ੍ਰੀ ਚਾਹੀਦੀ ਆ, ਜਿਵੇਂ ਕਿ ਐਜੂਕੇਸ਼ਨ, ਇਹਨਾਂ ਨੂੰ ਡਰ ਲੱਗਦਾ ਕਿ ਜੇ ਅਸੀਂ ਐਜੂਕੇਸ਼ਨ ਫ੍ਰੀ ਕਰ ਦਿੱਤੀ, ਜੇ ਬੱਚੇ ਐਜੂਕੇਸ਼ਨ ਫ੍ਰੀ ਲੈ ਕੇ ਸਾਨੂੰ ਸਵਾਲ ਕਰਨਗੇ।
ਹੂੰ ਜੀ ਜੀ।
ਕਹਿੰਦੇ ਐਜੂਕੇਸ਼ਨ ਇੱਕ ਸਵਾਲ ਖੜ੍ਹਾ ਕਰਨ ਲਈ ਹੁੰਦੀ ਹੈ।
ਜੀ ਬਿਲਕੁਲ।
ਗੱਲ ਕਿੱਥੇ ਆਉਂਦੀ? ਕਹਿੰਦੇ ਜਿਹੜੀ ਚੀਜ਼ ਦੀ ਤੁਹਾਨੂੰ ਇਨਫੋਰਮੇਸ਼ਨ ਜਾਂ ਸਾਰਾ ਰੁਤਬਾ ਜਿਹੜਾ ਚੀਜ਼ ਦਾ ਬਣਿਆ ਹੋਇਆ, ਉਸ ਚੀਜ਼ ਦੇ ਉੱਤੇ ਅਸੀਂ ਗੱਲ ਕਰਾਂਗੇ ਤਾਂ ਸਾਨੂੰ ਉਹਦੀ ਉਸ ਚੀਜ਼ ਦਾ ਪਤਾ ਹੁੰਦਾ, ਪਿਛੋਕੜ ਪਤਾ ਹੁੰਦਾ, ਕਿੱਥੇ ਤੱਕ ਅਸੀਂ ਜਾ ਸਕਦੇ, ਕਿੱਥੇ ਕੀ ਹੋ ਸਕਦਾ। ਉਸੇ ਤਰੀਕੇ ਨਾਲ ਸਾਡੀ ਜਿਹੜੀ ਐਜੂਕੇਸ਼ਨ ਹੈ, ਐਜੂਕੇਸ਼ਨ ਜਿਹੜੀ ਚੀਜ਼ ਦੀ ਦੇਣੀ ਚਾਹੀਦੀ ਉਹ ਤਾਂ ਦਿੰਦੇ ਹੀ ਨਹੀਂ ਹੈਗੇ।
ਹੂੰ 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 ਜੀ।
ਹੋਰ ਹੀ ਚੀਜ਼ਾਂ ਦੀ ਹਰ ਥਾਂ 'ਤੇ ਐਜੂਕੇਸ਼ਨ ਦਿੱਤੀ ਜਾ ਰਹੀ, ਸਿਮਿਲਰ ਹੈ ਨਹੀਂ ਐਜੂਕੇਸ਼ਨ। ਕੋਈ ਸਕੂਲ ਕੁਛ ਪੜ੍ਹਾਈ ਜਾਂਦਾ, ਕੋਈ ਸਕੂਲ ਕੁਛ ਪੜ੍ਹਾਈ ਜਾਂਦਾ, ਕੋਈ ਸਕੂਲ ਕੁਛ ਪੜ੍ਹਾਈ ਜਾਂਦਾ।
ਜੀ,
ਪਹਿਲਾਂ ਤਾਂ ਸਾਡੀ ਐਜੂਕੇਸ਼ਨ ਸਿਮਿਲਰ ਹੋਣੀ ਚਾਹੀਦੀ ਹੈ।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ, ਬਟ ਮੇਰਾ ਜਿਹੜਾ ਸਵਾਲ ਸੀਗਾ ਉਹ ਇਹ ਸੀਗਾ ਵੀ ਕਿਹੜੇ ਕਿਹੜੇ ਸਕੂਲ 'ਚ ਤੁਸੀਂ ਬੱਚਿਆਂ ਦੇ ਜਿਹੜੇ ਹੱਲ ਕਰਵਾਏ ਨੇ, ਅਤੇ ਤਾਂ ਕਿ ਪਤਾ ਤਾਂ ਲੱਗੇ ਵੀ ਕਿਹੜੇ ਸਕੂਲ ਨੇ ਜਿਹੜੇ ਮਤਲਬ ਜਾਤੀਆਂ ਕਰ ਰਹੇ ਆ ਪੇਰੈਂਟਸ ਦੇ ਨਾਲ।
ਦੇਖੋ ਜੀ, ਸਕੂਲ ਜਿੰਨਾ ਜਿਹੜੇ CBSE school ਨੇ, CBSE school ਹੋ ਗਏ, ICSE school ਹੋ ਗਏ ਨੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਕੁਝ ਸਕੂਲ ਨੇ ਜਿਨ੍ਹਾਂ ਦੇ ਵਿੱਚ ਗੋਰਖ ਧੰਦਾ ਚੱਲਦਾ ਪਿਆ।
ਜੀ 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 ਜੀ।
ਗੋਰਖ ਧੰਦਾ ਮੀਨਸ ਦਾ ਸੈਂਸ ਕਿ ਬੱਚਿਆਂ ਦੇ ਮਾਂ-ਬਾਪ ਤੋਂ ਪੈਸੇ ਦੀ ਲੁੱਟ ਕੀਤੀ ਜਾਂਦੀ ਹੈ।
ਜੀ।
ਕਿਉਂਕਿ ਜਦੋਂ ਮਾਂ-ਬਾਪ ਨੂੰ ਗੱਲ ਹੋਈ ਆ ਗਈ ਇਨਫੋਰਮੇਸ਼ਨ ਦੀ, ਕਿ ਇਨਫੋਰਮੇਸ਼ਨ ਨਾ ਹੋਣ ਕਰਕੇ ਮਾਂ-ਬਾਪ ਦੀ ਲੈਕ ਆਫ ਨੌਲੇਜ, ਕਹਿੰਦੇ ਨਾ ਉਹਨਾਂ ਨੂੰ ਨੌਲੇਜ ਨਾ ਹੋਵੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਤੋਂ ਇਹ ਪੈਸੇ ਇੰਨੇ ਲੈ ਸਕਦੇ ਆ ਜਾਂ ਨਹੀਂ ਲੈ ਸਕਦੇ।
ਹੂੰ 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 ਜੀ ਜੀ
ਦੂਸਰੀ ਕੈਟਾਗਰੀ ਆ ਜਾਂਦੀ ਆ ਹਾਈ ਫਾਈ ਸਟੈਂਡਰਡ ਦੀ, ਉਹਨਾਂ ਨੂੰ ਇੰਨੇ ਕੁ ਪੈਸੇ ਦੇਣ ਨਾਲ ਕੋਈ ਫਰਕ ਨਹੀਂ ਲੱਗਦਾ।
ਜੀ
ਉਹ ਇਹ ਨਹੀਂ ਦੇਖਦੇ ਕਿ ਨੀਚੇ ਵਾਲੇ ਬੱਚਿਆਂ ਦਾ ਕੀ ਹੋਊਗਾ।
ਜੀ ਜੀ
ਉਹ ਕਹਿੰਦੇ 50,000 ਮੰਗਿਆ, 50,000 ਦੇ ਦਿਓ।
ਜੀ
ਹੁਣ ਉੱਥੇ ਕੀ ਆ, ਜਿਹੜੀ ਸਾਡੀ ਸਮਾਨਤਾ, ਜਿਹੜੀ ਸਾਡੇ ਸਮਾਜ ਦੀ ਸਮਾਨਤਾ ਆ, ਉਹ ਦੋ ਭਾਗਾਂ 'ਚ ਵੰਡ ਚੁੱਕੀ ਹੋਈ ਹੈ।
ਜੀ ਜੀ।
CBSE, ICSE, Punjab School Education Board ਤੇ ਸਰਕਾਰੀ ਸਕੂਲ।
ਹੂੰ ਹੂੰ। ਜੀ ਜੀ ਜੀ।
ਇਹ ਐਜੂਕੇਸ਼ਨ ਦੋ ਭਾਗਾਂ ਦੇ ਵਿੱਚ ਵੰਡ ਦਿੱਤੀ ਗਈ ਹੈ।
ਹੂੰ ਹੂੰ। ਯਾਨੀ ਇਹਦੇ 'ਚ ਜ਼ਿੰਮੇਵਾਰ ਸਰ ਕੌਣ ਆ?
ਸਾਡੀਆਂ ਸਰਕਾਰਾਂ ਜਿਹੜੀਆਂ 76 ਸਾਲ ਤੋਂ ਹਾਲੇ ਤੱਕ ਸਾਡੇ ਇੱਕ ਢਾਂਚੇ ਨੂੰ, ਸਿੱਖਿਆ ਪ੍ਰਣਾਲੀ ਨੂੰ ਨਹੀਂ ਠੀਕ ਕਰ ਸਕੀਆਂ।
ਜੀ ਜੀ ਜੀ। ਸਰ, ਇੱਕ ਨਾ ਮੈਂ ਕੁਛ ਜੇ ਮੈਂ ਪਾਸਟ 'ਚ ਜਾਵਾਂ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ ਨਿੱਕੇ ਹੁੰਦੇ, ਅਤੇ ਉਦੋਂ ਸਾਡੇ ਟਾਈਮ 'ਚ ਨਾ ਸਿਲੇਬਸ ਜਿਹੜਾ ਇੱਕ ਸਿਲੇਬਸ ਹੁੰਦਾ ਸੀ, ਉਹ 3-3, 4-4 ਸਾਲ, 5-5 ਸਾਲ ਵੀ ਚੱਲਦਾ ਸੀ। ਅਤੇ ਉਹਦੇ 'ਚ ਕੀ ਹੁੰਦਾ ਸੀ ਵੀ ਅਸੀਂ ਆਪਣੀਆਂ ਕਿਤਾਬਾਂ ਕਈ ਵਾਰੀ ਆਪਣੇ ਥੱਲੇ ਜਿਹੜੇ ਮਤਲਬ ਗਰੀਬ ਪਰਿਵਾਰ ਤੋਂ ਬੱਚੇ ਉਹਨਾਂ ਨੂੰ ਦੇ ਦਿੰਦੇ ਸੀਗੇ, ਜਾਂ ਕਈ ਵਾਰੀ ਅਸੀਂ ਵੀ ਕੋਈ ਗਾਈਡ ਲੈਣੀ ਹੁੰਦੀ ਸੀ, ਮਹਿੰਗੀ ਹੁੰਦੀ ਸੀ, ਤਾਂ ਸੈਕਿੰਡ ਹੈਂਡ ਲੈ ਕੇ ਕੰਮ ਚਲਾ ਲੈਂਦੇ ਸੀਗੇ।
ਜੀ। ਜੀ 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 ਜੀ
ਪਰ ਅੱਜ ਦੀਆਂ ਸਰਕਾਰਾਂ ਕੀ ਕਰ ਰਹੀਆਂ ਨੇ ਵੀ ਹਰ ਸਾਲ ਸਿਲੇਬਸ ਚੇਂਜ ਕਰ ਰਹੀਆਂ ਨੇ।
ਬਿਲਕੁਲ ਜੀ।
ਅਤੇ ਇਹਦਾ ਕੀ ਕਾਰਨ ਆ ਬਈ ਕਿਉਂ ਇਹ ਇੱਦਾਂ ਕਰ ਰਹੀਆਂ ਨੇ?
ਦੇਖੋ ਜੀ, ਅੱਜ ਜਿਹੜੀ ਤੁਸੀਂ ਗੱਲ ਕਹੀ ਕਿ ਜਿਹੜੀ ਪਹਿਲਾਂ ਸੀਗਾ ਟਾਈਮ, ਮੈਂ ਵੀ ਤੁਹਾਨੂੰ ਪਹਿਲਾਂ ਇੱਕ ਗੱਲ ਕਹਿ ਕੇ ਹਟਿਆ ਕਿ ਜਿਹੜਾ ਪੁਰਾਣਾ ਸਾਡਾ ਬੀਤਿਆ ਹੋਇਆ ਸਮਾਂ, ਅਸੀਂ ਕਹਿੰਦੇ ਹਾਂ ਕਿ ਅਸੀਂ ਬਹੁਤ ਤਰੱਕੀ ਕਰ ਲਈ।
ਹੂੰ ਹੂੰ।
ਮੈਂ ਕਹਿੰਦਾ ਅਸੀਂ ਤਰੱਕੀ ਨਹੀਂ ਕੀਤੀ, ਅਸੀਂ ਬਹੁਤ ਕੁਝ ਖਰਾਬ ਕਰ ਲਿਆ ਸਿਸਟਮ ਨੂੰ, ਖਰਾਬ ਕੀਤਾ।
ਜੀ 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 ਜੀ
ਸਾਇੰਸ ਕਹਿੰਦੇ ਤਰੱਕੀ ਕਰ ਗਈ, ਕਿਸ ਚੀਜ਼ ਦੀ ਤਰੱਕੀ ਕੀਤੀ ਹਾਲੇ ਕਿਸੇ ਨੂੰ ਪਤਾ ਹੀ ਨਹੀਂ।
ਜੀ ਜੀ
ਸਾਇੰਸ ਗੱਲਾਂ ਦੇ ਵਿੱਚ ਹੀ ਤਰੱਕੀ ਹੈ, ਗੱਲਾਂ ਨਾਲ ਤਰੱਕੀ ਹੋਈ ਜਾਂਦੀ ਆ, ਆਹ ਕਰਤਾ ਸੀ, ਜੇ ਕਰਤਾ।
ਜੀ
ਬਟ ਸਾਡੀਆਂ ਜਿਹੜੀਆਂ ਪ੍ਰਣਾਲੀਆਂ ਜਿੱਥੋਂ ਅਸੀਂ ਸਿੱਖਦੇ ਹਾਂ, ਸਟਾਰਟਿੰਗ ਸਾਡੀ ਸਿੱਖਿਆ ਹੀ ਆ, ਸਿੱਖਿਆ ਨੂੰ ਇਹਨਾਂ ਨੇ ਹਾਲੇ ਤੱਕ ਡਿਵੈਲਪ ਨਹੀਂ ਕੀਤਾ।
ਜੀ। ਨਹੀਂ।
ਹੁਣ ਗੱਲ ਇੱਥੇ ਆਉਂਦੀ ਆ ਕਿ ਦੋ ਭਾਗਾਂ 'ਚ ਜਿਹੜੀ ਵੰਡੀ ਹੈ ਚੀਜ਼, ਉਹਦੇ ਵਿੱਚ ਕੀ ਹੈ, ਜਿਹੜੇ ਬੱਚੇ ਹਾਈ ਫਾਈ ਜਾਣਾ ਚਾਹੁੰਦੇ ਨੇ ਉਹ ਹਾਈ ਫਾਈ ਸਕੂਲਾਂ ਦੇ ਵਿੱਚ ਚਲੇ ਜਾਂਦੇ ਨੇ। ਹੁਣ ਹਰ ਮਾਂ ਬਾਪ ਦੀ ਇੱਛਾ ਜਿਹੜੀ ਹੁੰਦੀ ਆਪਣੇ ਬੱਚੇ ਨੂੰ, ਜ਼ਰੂਰੀ ਥੋੜ੍ਹੀ ਉਹ ਸਰਕਾਰੀ ਸਕੂਲ 'ਚ ਪੜ੍ਹਾਉਣਾ ਚਾਹੁੰਦਾ।
ਜੀ
ਪਿਛਲੇ ਲਾਸਟ ਕੁਛ ਜਦੋਂ ਕੋਵਿਡ ਦੌਰਾਨ ਹੋਈਆਂ ਗੱਲਾਂ ਹੋਈਆਂ ਜਾਂ ਬੱਚਿਆਂ ਦੀਆਂ ਜਿਹੜੀਆਂ ਐਡਮਿਸ਼ਨਾਂ ਸੀਗੀਆਂ, ਅਸੀਂ ਬਹੁਤ ਸਰਕਾਰੀ ਸਕੂਲਾਂ 'ਚ ਕਰਾ ਕੇ ਦਿੱਤੀਆਂ ਨੇ।
ਜੀ ਜੀ।
ਔਰ ਜਿਹੜੇ CBSE school ਤੋਂ ਪੜ੍ਹ ਕੇ ਆਏ ਨੇ ਬੱਚੇ, ਗੌਰਮੈਂਟ ਨੇ ਇੱਕ ਵਧੀਆ ਬਹੁਤ ਕੰਮ ਉੱਥੇ ਸਕੂਲਾਂ ਦੇ ਵਿੱਚ ਕੰਮ ਸ਼ੁਰੂ ਕੀਤਾ ਸੀਗਾ ਕਿ ਕੋਈ ਵੀ ਬੱਚਾ CBSE ਤੋਂ ਆਉਂਦਾ ਜਾਂ ICSE ਤੋਂ ਆਉਂਦਾ ਤਾਂ ਉਹਦਾ ਇੱਕ ਟੈਸਟ ਲਿੱਤਾ ਜਾਂਦਾ ਸੀ, ਤਾਂ ਉਹਨੂੰ ਐਡਮਿਸ਼ਨ ਦਿੱਤੀ ਜਾਂਦੀ ਸੀ।
ਜੀ ਜੀ।
ਅੱਜ ਉਸ ਸਕੂਲ ਦੇ ਵਿੱਚ, ਕਿਸੇ ਵੀ ਸਕੂਲ ਦੇ ਵਿੱਚ ਸਰਕਾਰੀ 'ਚ ਇੱਕ ਅੰਕੜਾ ਮੈਂ ਲੈਂਦਾ ਕਿ ਜਿਸ ਸਕੂਲ ਦੇ ਵਿੱਚ 800 ਬੱਚਾ ਹੁੰਦਾ ਸੀ, ਅੱਜ ਉਸ ਸਕੂਲ ਦੇ ਵਿੱਚ 2400-2400 ਬੱਚਾ ਹੈ ਸਰਕਾਰੀ ਸਕੂਲਾਂ।
ਸਰਕਾਰੀ ਸਕੂਲਾਂ।
ਇਹ ਕਿੱਥੋਂ ਆਇਆ?
ਜੀ
ਪ੍ਰਾਈਵੇਟ ਸਕੂਲਾਂ ਤੋਂ।
ਜੀ ਜੀ ਜੀ।
ਪ੍ਰਾਈਵੇਟ ਸਕੂਲਾਂ ਨੇ, ਮਾਂ-ਬਾਪ ਨੇ ਫੀਸਾਂ ਜਿਹੜੀਆਂ ਸੀਗੀਆਂ ਕੋਵਿਡ ਦੇ ਦੌਰਾਨ ਜਿਹੜੀਆਂ ਨਹੀਂ ਦੇਣੀਆਂ ਸੀ, ਜਿਨ੍ਹਾਂ ਦੀ ਮੰਗ ਇਹ ਸੀ ਕਿ ਪ੍ਰਾਈਵੇਟ ਸਕੂਲ ਦੀਆਂ ਫੀਸਾਂ ਜਿਹੜੀਆਂ ਆ ਕੋਵਿਡ ਦੌਰਾਨ ਮਾਫ਼ ਕੀਤੀਆਂ ਜਾਣ, ਸਾਡੀ ਜੰਗ ਕਾਫੀ ਚੱਲਦੀ ਰਹੀ ਇਹਨਾਂ ਦੇ ਉੱਤੇ, ਪਰ ਫਿਰ ਵੀ ਕਿਸੇ ਨਾ ਕਿਸੇ ਥਾਂ 'ਤੇ ਜਾ ਕੇ ਮਾਂ-ਬਾਪ ਤੋਂ ਪੈਸਾ ਫਿਰ ਵੀ ਪਰੋਟਿਆ ਗਿਆ।
ਹੂੰ ਹੂੰ। ਜੀ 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 ਜੀ
ਕਿਉਂ? ਕਿਉਂਕਿ ਉਹਨਾਂ ਨੂੰ ਨੌਲੇਜ ਨਹੀਂ ਦਿੱਤੀ ਗਈ, ਸਾਡੇ ਵੱਲੋਂ ਨੌਲੇਜ ਪੂਰੀ ਪਹੁੰਚ ਨਹੀਂ ਹੋਈ ਉਹਨਾਂ ਕੋਲ।
ਜੀ ਜੀ
ਕਿਉਂਕਿ ਮਾਂ-ਬਾਪ, ਹਰ ਮਾਂ-ਬਾਪ ਸਾਨੂੰ ਸੁਣ ਨਹੀਂ ਰਿਹਾ, ਹਰ ਮਾਂ-ਬਾਪ ਸਾਨੂੰ ਦੇਖ ਨਹੀਂ ਰਿਹਾ।
ਜੀ ਜੀ ਜੀ।
ਬਟ ਇਹਦੇ ਵਿੱਚ ਕੀ ਆ ਕਿ ਅਸੀਂ ਹਰ ਘਰ ਦੇ ਵਿੱਚ ਜਾਣਾ ਚਾਹੁੰਦੇ ਹਾਂ, ਹਰ ਮਾਂ-ਬਾਪ ਦੇ ਬੱਚੇ, ਕਿਸੇ ਨਾ ਕਿਸੇ ਦੇ ਬੱਚੇ, ਕਿਸੇ ਦੇ ਦਾਦੇ ਦੇ, ਇੱਕ ਪੋਤੇ ਦੇ, ਕਿਸੇ ਕੋਈ ਨਾ ਕੋਈ ਬੱਚੇ ਕਿਤੇ ਨਾ ਕਿਤੇ ਸਕੂਲਾਂ 'ਚ ਪੜ੍ਹਦੇ ਪਏ ਨੇ।
ਉਹਨਾਂ ਤੱਕ ਪਹੁੰਚ ਹੋਣੀ ਚਾਹੀਦੀ ਹੈ ਸਾਡੀ।
ਮੈਂ ਸਿਲੇਬਸ ਦੀ ਗੱਲ ਕਰ ਰਿਹਾ ਸਰ, ਵੀ ਸਿਲੇਬਸ ਜਿਹੜਾ ਹਰ ਸਾਲ ਇਹਨਾਂ ਨੂੰ ਚੇਂਜ ਕਰਨਾ ਚਾਹੀਦਾ, ਅਗਰ ਕਰ ਰਹੇ ਤਾਂ ਉਹਦਾ ਕੀ ਕਾਰਨ ਹੈ?
ਦੇਖੋ ਜੀ, ਗੱਲ ਉਹੀ ਆਉਂਦੀ ਹੈ, ਮੈਂ ਤੁਹਾਨੂੰ ਕਿਹਾ ਗੋਰਖ ਧੰਦਾ, ਇੱਕ ਐਜੂਕੇਸ਼ਨ ਗੋਰਖ ਧੰਦਾ ਹੋ ਚੁੱਕੀ ਆ।
ਹੂੰ ਹੂੰ
ਹੁਣ ਐਜੂਕੇਸ਼ਨ ਗੋਰਖ ਧੰਦਾ ਕਿੱਦਾਂ ਹੋ ਗਈ? ਤੁਸੀਂ ਇੱਕ ਚੀਜ਼ ਸੋਚ ਕੇ ਦੇਖੋ, ਤੁਸੀਂ ਗੱਲ ਕੀਤੀ ਸਿਲੇਬਸ ਦੀ।
ਹੂੰ
ਹੁਣ ਜੇ ਕਿਤਾਬ ਦੀ ਅੱਜ ਵੀ ਗੱਲ ਕਰੀਏ ਤੇ ਕਿਤਾਬ ਬਾਜ਼ਾਰ ਦੇ ਵਿੱਚੋਂ ਜਾ ਕੇ ਤੁਸੀਂ ਸਫਲਤਾ ਦੀ ਕੁੰਜੀ ਮੰਗ ਲਓ, ਅੱਜ ਵੀ ਤੁਹਾਨੂੰ ਸਫਲਤਾ ਦੀ ਕੁੰਜੀ ਮਿਲ ਜਾਏਗੀ।
ਹੂੰ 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 ਜੀ।
ਗਾਈਡ ਉਹ 10ਵੀਂ ਦੀ ਅੱਜ ਵੀ ਮਿਲਦੀ ਹੈ।
ਜੀ।
ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਜਾਂ ਸਰਕਾਰੀ ਸਕੂਲਾਂ ਦਾ ਜਿਹੜਾ ਪੜ੍ਹਾਈ ਦਾ ਮਿਆਦ ਹੈ, ਅੱਜ ਵੀ ਉੱਥੇ ਸਟੈਂਡ ਕਰਦਾ।
ਜੀ।
CBSE ਉਹਨੂੰ ਅੱਗੇ ਲੈ ਕੇ ਜਾ ਰਹੀ ਹੈ।
ਹੂੰ
CBSE ਕੀ ਕਰਦੀ ਪਈ ਹੈ? ਉਹ ਆਪਣੇ ਬੱਚਿਆਂ ਨੂੰ ਐਡਵਾਂਸ ਟੈਕਨੋਲੋਜੀ ਨਾਲ ਪੜ੍ਹਾਉਂਦੇ ਨੇ। ਐਡਵਾਂਸ ਟੈਕਨੋਲੋਜੀ ਕਿਵੇਂ?
ਹੂੰ
ਕਿਉਂਕਿ ਉਹਨਾਂ ਨੂੰ ਪੈਸਾ ਜਿੱਥੋਂ ਕਿਤਾਬ ਦਾ ਆਉਣਾ, ਉਹ ਕਿਤਾਬ ਲੱਗਣੀ ਹੈ।
ਤੇ ਉਹ ਲੱਗਣੀ।
ਇਸ ਲਈ ਹਰ ਸਾਲ ਸਿਲੇਬਸ ਚੇਂਜ ਹੁੰਦਾ ਹੈ।
ਹਾਂ, ਗੋਰਖ ਧੰਦਾ ਹੈਗਾ ਵਾ।
ਗੋਰਖ ਧੰਦਾ।
ਤੇ ਇਹ ਤਾਂ ਮੈਂ ਸਮਝਦਾ ਵੀ ਸਰਕਾਰਾਂ ਨੂੰ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਵਾ, ਕਿਉਂਕਿ ਭਗਵੰਤ ਮਾਨ ਜੀ ਅੱਜ ਕੱਲ੍ਹ ਸਕੂਲਾਂ 'ਤੇ ਔਰ ਕਲੀਨਿਕ 'ਤੇ ਬੜਾ ਜ਼ੋਰ ਦੇ ਰਹੇ ਨੇ, ਹੈ ਨਾ।
ਬਿਲਕੁਲ ਜੀ, ਬਿਲਕੁਲ ਜੀ,
ਅਤੇ ਇਹ ਵੀ ਇੱਕ ਅਹਿਮ ਵਿਸ਼ਾ ਹੈਗਾ ਵੀ ਹਰ ਸਾਲ ਜਿਹੜਾ ਸਿਲੇਬਸ ਨਾ ਚੇਂਜ ਹੋਵੇ, ਤਾਂ ਕਿ ਇੱਕ ਕਿਤਾਬ ਨੂੰ 2-3 ਕਲਾਸਾਂ ਦੇ ਬੱਚੇ ਜਿਹੜੇ ਨੇ ਉਹ 2-3 ਸਾਲ ਤੱਕ ਪੜ੍ਹ ਸਕਣ ਔਰ ਗਰੀਬ ਪਰਿਵਾਰ ਵੀ ਜਿਹੜਾ ਉਹ ਸ਼ਿਕਸ਼ਿਤ ਹੋ ਸਕੇ, ਗਰੀਬ ਪਰਿਵਾਰ ਦਾ ਬੱਚਾ ਵੀ ਜਿਹੜਾ ਉਹ ਸ਼ਿਕਸ਼ਿਤ ਹੋ ਸਕੇ।
ਬਿਲਕੁਲ।
ਅਤੇ ਸਰ ਹੋਰ ਇਹਦੇ ਬਾਰੇ ਕੋਈ ਮਤਲਬ ਪੇਰੈਂਟਸ ਨੂੰ ਕੀ ਸੁਝਾਅ ਤੁਸੀਂ ਦਿਓਗੇ?
ਦੇਖੋ ਜੀ, ਮੈਂ ਤਾਂ ਸੁਝਾਅ ਇਹੀ ਦੇਵਾਂਗਾ, ਮੇਰੀ ਜਦ ਤੱਕ ਮੈਂ ਜੀਂਦਾ ਤਦ ਤੱਕ ਮੇਰੀ ਇੱਕ ਜੰਗ ਜਿਹੜੀ ਹੈ ਐਜੂਕੇਸ਼ਨ ਦੇ ਉੱਤੇ ਹੈ, ਉਹ ਜ਼ਰੂਰ ਚੱਲਦੀ ਰਹੇਗੀ।
ਜੀ।
ਕਿਉਂ ਚੱਲਦੀ ਰਹੇਗੀ? ਕਿਉਂਕਿ ਮੇਰੇ ਬੱਚੇ ਦੇਖੋ ਪੜ੍ਹ ਚੁੱਕੇ ਨੇ ਹੁਣ।
ਜੀ ਜੀ।
ਫਿਰ ਵੀ ਜਦੋਂ ਮੈਂ ਸ਼ੁਰੂ ਹੋਇਆ ਸੀ, ਮੇਰੇ ਬੱਚੇ, ਕਿਸੇ ਦਾ ਵੀ ਬੱਚਾ ਜਿਹੜਾ ਉਹ 15 ਸਾਲ ਪੜ੍ਹਦਾ ਬੱਚਾ, ਪਹਿਲਾਂ ਤਿੰਨ ਕਲਾਸਾਂ ਜਿਹੜੀਆਂ ਆਉਂਦੀਆਂ, ਪ੍ਰੀ ਨਰਸਰੀ, ਨਰਸਰੀ ਤੇ KG, ਫਿਰ ਆਉਂਦੀ ਫਸਟ ਤੋਂ ਲੈ ਕੇ 12ਵੀਂ ਤੱਕ।
ਜੀ। ਜੀ।
15 ਸਾਲ ਤੁਹਾਡਾ ਬੱਚਾ ਇੱਕ ਸਕੂਲ ਦੇ ਵਿੱਚ ਪੜ੍ਹਦਾ।
ਜੀ।
15 ਸਾਲ ਦੇ ਵਿੱਚ ਉਹ ਤੁਹਾਨੂੰ ਮਾਂ-ਬਾਪ ਨੂੰ ਇੰਨਾ ਕੁ ਨਿਚੋੜ ਚੁੱਕੇ ਹੁੰਦੇ ਨੇ ਕਿ ਤੁਹਾਡੇ ਬੱਚਿਆਂ ਤੋਂ ਜਦ ਤੱਕ 12ਵੀਂ ਨਹੀਂ ਹੁੰਦੀ ਹੈ, ਤਦ ਤੱਕ ਤੁਸੀਂ ਬਹੁਤ ਅਨਾਇਡ ਹੋ ਚੁੱਕੇ ਹੁੰਦੇ ਹੋ ਉਸ ਚੀਜ਼ ਤੋਂ।
ਜੀ।
ਔਰ ਬੱਚੇ ਲਾਸਟ ਜਿਹੜੀ ਗੱਲ ਆਉਂਦੀ ਹੈ, ਫਿਰ ਅਸੀਂ 12ਵੀਂ ਕਰਾ ਕੇ ਚੱਕ ਕੇ ਅਸੀਂ ਉਹਨੂੰ ਭਈਆ ਬਣਾ ਕੇ ਚੱਲ ਬਾਹਰ ਭੇਜਤਾ ਪੜ੍ਹਨ ਵਾਸਤੇ।
ਜੀ। ਜੀ।
36 ਲੱਖ ਰੁਪਈਆ ਮਾਂ-ਬਾਪ ਪਤਾ ਨਹੀਂ ਕਿੱਥੋਂ ਕੱਢਦੇ ਨੇ, ਕੀ ਕਰਦੇ ਨੇ, ਲੋਨ ਚੱਕਦੇ ਨੇ, ਘਰ ਵੇਚਦੇ ਨੇ, ਕੀ ਕਰਦੇ ਨੇ।
ਜੀ।
ਜੇ 36-36 ਲੱਖ ਲਾ ਕੇ ਬਾਹਰ ਹੀ ਪੜ੍ਹਾ ਬੱਚੇ ਭੇਜਣੇ ਆ, ਤੇ ਹੋਰ 5-10 ਸਾਲਾਂ ਨੂੰ ਸਾਡਾ ਜਿਹੜਾ ਇੰਡੀਆ, ਇਹ ਸਿਰਫ ਬਜ਼ੁਰਗਾਂ ਦਾ ਦੇਸ਼ ਰਹਿ ਜਾਣਾ।
ਹੂੰ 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 ਜੀ ਜੀ, ਬਿਲਕੁਲ ਸਹੀ ਹੈ ਤੁਹਾਡੀ।
ਤੇ ਹਾਲਾਤ ਇੱਥੇ ਦੇ ਆਪਾਂ ਨੂੰ ਪਤਾ ਹੀ ਆ।
ਜੀ ਜੀ ਜੀ।
ਤੇ ਮਾਂ-ਬਾਪ ਤੇ ਜਿਹੜੇ ਬੱਚੇ ਬਾਹਰ ਗਏ ਹੋਣੇ, ਉਹ ਇੱਥੇ ਆਣੇ ਨਹੀਂ ਪੜ੍ਹਾਈ ਕਰਕੇ, ਤੇ ਸਾਡਾ ਜਿਹੜਾ ਇੰਡੀਆ ਆ, ਉਹ ਰਹਿੰਦਾ ਖੁੰਦਾ ਹੋਰ ਜਿਹੜਾ ਉਹ ਡਾਊਨ ਹੋ ਜਾਣਾ।
ਪੇਰੈਂਟਸ ਐਸੋਸੀਏਸ਼ਨ ਜਿਹੜੀ ਤੁਸੀਂ ਬਣਾਈ ਆ, ਇਹ 'ਚ ਕਿੰਨੇ ਕੁ ਬੰਦੇ ਤੁਹਾਡੇ ਨਾਲ ਜੁੜੇ ਹੋਏ ਨੇ?
ਜੀ ਸਰ, ਅਰਾਊਂਡ ਇਹ ਸਾਡੀ 23 ਜ਼ਿਲ੍ਹੇ, ਆਪਣੇ ਪੰਜਾਬ ਦੇ ਵਿੱਚ 23 ਜ਼ਿਲ੍ਹੇ ਨੇ। 23 ਜ਼ਿਲ੍ਹਿਆਂ ਦੇ ਵਿੱਚ ਸਾਡੀ ਹਰ ਜ਼ਿਲ੍ਹੇ ਦੇ ਵਿੱਚ ਪੇਰੈਂਟਸ ਐਸੋਸੀਏਸ਼ਨ ਕੰਮ ਕਰ ਰਹੀ ਹੈ।
ਜੀ। ਜੀ ਜੀ।
ਔਰ ਇੱਕ ਜਿਹੜੀ ਸਾਡੀ ਐਸੋਸੀਏਸ਼ਨ ਹੈ ਜ਼ਿਲ੍ਹੇ ਦੀ, ਉਹਦੇ ਵਿੱਚ 11 ਮੈਂਬਰ ਕਮੇਟੀ ਸਾਡੀ ਬਣੀ ਹੁੰਦੀ ਹੈ।
ਜੀ। ਜੀ ਜੀ।
ਉਹਨਾਂ ਦੇ ਅੱਗੇ ਜਿਵੇਂ ਹੁਣ ਮੰਨ ਲਓ ਮੈਂ ਲੁਧਿਆਣੇ 'ਚ 16 ਐਸੋਸੀਏਸ਼ਨਾਂ ਸਾਡੀਆਂ ਬਣੀਆਂ ਹੋਈਆਂ ਨੇ, ਜਿਹੜੀਆਂ ਹਰ ਸਕੂਲ ਦੇ ਉੱਤੇ ਕੰਮ ਕਰਦੀਆਂ ਪਈਆਂ ਨੇ।
ਜੀ ਜੀ। ਜੀ ਜੀ ਜੀ।
ਜਿਹੜੇ ਜਿਹੜੇ ਸਕੂਲ ਦੇ ਵਿੱਚ ਪ੍ਰੋਬਲਮ ਆਈ ਜਾਂਦੀ, ਅਸੀਂ ਉਸ ਸਕੂਲ ਦੇ ਵਿੱਚ ਆਪਣੀ ਐਸੋਸੀਏਸ਼ਨ ਕ੍ਰੀਏਟ ਕਰ ਦਈਦੀ ਤਾਂ ਕਿ ਉਸ ਸਕੂਲ ਦੇ ਮਾਂ-ਬਾਪ ਨੂੰ ਹਰ ਚੀਜ਼ ਦੀ ਇਨਫੋਰਮੇਸ਼ਨ ਦਿੱਤੀ ਜਾ ਸਕੇ ਔਰ ਉਹਨਾਂ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਸਾਡੇ ਤੱਕ ਪਹੁੰਚ ਹੋ ਸਕੇ।
ਮਤਲਬ ਤੁਸੀਂ ਜੇ ਕੋਈ ਵੀ ਪੇਰੈਂਟਸ ਤੁਹਾਡੇ ਨਾਲ ਸੰਪਰਕ ਕਰਦਾ ਵੀ ਮੇਰੇ ਬੱਚੇ ਨੂੰ ਆਹ ਪ੍ਰੋਬਲਮਸ ਆ, ਉਹਦਾ ਤੁਸੀਂ ਹੱਲ ਕਰ ਰਹੇ?
ਬਿਲਕੁਲ ਜੀ, ਬਿਲਕੁਲ।
ਭਾਵੇਂ ਉਹ ਫੀਸ ਨੂੰ ਲੈ ਕੇ ਆ ਜਾਂ ਐਡਮਿਸ਼ਨ ਨੂੰ ਲੈ ਕੇ ਆ ਜਾਂ ਜੋ ਵੀ ਕੋਈ ਮਸਲਾ ਹੈ।
ਅਸੀਂ ਹੁਣ ਤਾਂ ਬਹੁਤ ਈਜ਼ੀ ਕਰ ਦਿੱਤਾ। ਜਿਵੇਂ ਤੁਸੀਂ ਦੇਖਿਆ ਕਿ ਵਾਰਡਾਂ ਦੇ ਵਿੱਚ ਅਸੀਂ ਆਪਣੇ ਪ੍ਰੈਜ਼ੀਡੈਂਟ ਬਣਾਉਣੇ ਸ਼ੁਰੂ ਕੀਤੇ ਹੋਏ ਨੇ।
ਜੀ ਜੀ।
ਅਸੀਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਤੇ ਇਹ ਵੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਵਾਕਈ ਕੋਈ ਚੰਗਾ ਕੰਮ ਕਰਨਾ ਚਾਹੁੰਦਾ, ਦੇਸ਼ ਦੇ ਵਿੱਚ ਆਪਣਾ ਨਾਮ ਕਰਨਾ ਚਾਹੁੰਦਾ, ਦੇਸ਼ ਦੇ ਸਿਸਟਮ ਦੇ ਵਿੱਚ ਭਾਗੀਦਾਰੀ ਦੇਣਾ ਚਾਹੁੰਦਾ ਆਪਣੇ ਨਾਮ ਦੀ। ਅਸੀਂ ਲੋਕ ਕਹਿ ਦਿੰਦੇ ਹਾਂ ਕਿ ਕੋਈ ਚੰਗਾ ਕੰਮ ਕਰ, ਚੰਗਾ ਕੰਮ ਕਿਸੇ ਨੂੰ ਅੱਜ ਤੱਕ ਇਹ ਨਹੀਂ ਪਤਾ ਚੰਗਾ ਕਰੀਏ ਕੀ। ਠੀਕ ਹੈ ਜੀ। ਉਹੀ ਹੁੰਦਾ ਕਿ ਅਸੀਂ ਕਿਸੇ ਦੀ ਹੈਲਪ ਕਰ ਦਈਏ, ਕਿਸੇ ਨੂੰ ਚੰਗੀ ਥਾਂ ਤੇ ਰਾਹ ਦਿਖਾ ਦਈਏ, ਕਿਸੇ ਨੂੰ ਰੋਟੀ ਖਵਾ ਦਈਏ, ਇਹੀ ਚੰਗੇ ਕੰਮ ਨਹੀਂ ਹੁੰਦੇ। ਕਿਸੇ ਦੀ ਹੈਲਪ ਕਰਨਾ ਵੀ ਇੱਕ ਚੰਗਾ ਕੰਮ ਔਰ ਅਸੀਂ ਅਗਰ ਹੈਲਪ ਕਰੀਏ, ਅਸੀਂ ਆ ਲੀਡਰਾਂ ਦੇ ਪਿੱਛੇ ਨਾ ਜਾ ਕੇ ਅਗਰ ਇਸ ਐਜੂਕੇਸ਼ਨ ਨੂੰ ਠੀਕ ਕਰਾਉਣ ਵਾਸਤੇ ਟੀਮ ਰਜਿੰਦਰ ਘਈ ਦੇ ਨਾਲ ਜਾਂ ਪੇਰੈਂਟਸ ਐਸੋਸੀਏਸ਼ਨ ਨਾਲ ਹੀ ਯੂਨਾਈਟ ਹੋ ਜਾਈਏ, ਤਾਂ ਇਹਨਾਂ ਦਾ ਵੀ ਕਿਤੇ ਨਾ ਕਿਤੇ ਯੋਗਦਾਨ ਹੋ ਕੇ ਅਸੀਂ ਬਹੁਤ ਵੱਡੇ ਸਿਸਟਮ ਤੇ ਇਸ ਸਿਸਟਮ ਨੂੰ, ਐਜੂਕੇਸ਼ਨ ਨੂੰ ਆਜ਼ਾਦੀ ਦਵਾ ਸਕਦੇ ਹਾਂ।
ਚੰਗਾ ਕੰਮ। ਜੀ ਬਿਲਕੁਲ ਜੀ। ਸੋ ਇਹ ਸੀ ਜੀ ਰਜਿੰਦਰ ਘਈ ਜੀ। ਘਈ ਸਾਹਿਬ, ਕੋਈ ਹੋਰ ਕੋਈ ਸੰਦੇਸ਼ ਦੇਣਾ ਚਾਹੋਗੇ ਕੋਈ?
ਦੇਖੋ ਜੀ, ਮੈਂ ਇੱਕ ਛੋਟੀ ਜਿਹੀ ਚੀਜ਼ ਜ਼ਰੂਰ ਕਹਿਣਾ ਚਾਹਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਕਿਉਂਕਿ ਤੁਸੀਂ ਟੌਪਿਕ ਰੱਖਿਆ ਕਿ ਗੱਲਾਂ ਦਿਲ ਦੀਆਂ। ਮੈਂ ਹਰ ਪੇਰੈਂਟਸ ਨੂੰ ਦੇਖੋ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਇੱਕ ਪਰਫਾਰਮਾ ਬਣਾ ਰਹੇ ਹਾਂ ਜਿਹੜਾ ਹਰ ਘਰ ਦੇ ਵਿੱਚ ਆਏਗਾ। ਹਰ ਘਰ ਦੇ ਵਿੱਚ ਕਿੰਨੇ ਮੈਂਬਰ ਆ, ਕਿੰਨੇ ਬੱਚੇ ਪੜ੍ਹਦੇ ਪਏ ਨੇ, ਕੀ ਮਾਂ-ਬਾਪ ਆ, ਕੀ ਉਹਨਾਂ ਦੀਆਂ ਪੈਨਸ਼ਨਾਂ ਲੱਗੀਆਂ ਜਾਂ ਸਰਕਾਰੀ ਫੈਸਿਲਿਟੀਆਂ ਜਿਹੜੀਆਂ ਤੁਹਾਡੇ ਡਾਕੂਮੈਂਟੇਸ਼ਨ ਹੋਣੇ ਚਾਹੀਦੇ ਆ, ਅਸੀਂ ਉਹ ਸਾਰੇ ਵਿੱਚ ਲਿਖ ਕੇ ਦੇਣ ਲੱਗੇ ਆ ਔਰ ਤੁਹਾਡੇ ਘਰ ਬੈਠੇ ਉਹ ਚੀਜ਼ਾਂ ਤੁਹਾਨੂੰ ਬਣਾ ਕੇ ਦੇਵਾਂਗੇ। ਉਹਦੇ ਨੀਚੇ ਇੱਕ ਮੇਰਾ ਸਕੈਨ ਕੋਡ ਜੁੜਿਆ ਜ਼ਰੂਰ ਹੋਏਗਾ, ਜਿਹੜਾ ਮੇਰੇ ਨਾਲ ਡਾਇਰੈਕਟ ਜੁੜਨਾ ਚਾਹੁੰਦਾ ਉਹ ਸਕੈਨ ਕੋਡ ਤੇ ਮੇਰੇ ਨਾਲ ਜੁੜ ਸਕਦਾ। ਸਕੈਨ ਕੋਡ ਨੂੰ ਸਕੈਨ ਕਰੋਗੇ ਤਾਂ ਉਹ ਮੇਰੇ ਨਾਲ ਸਿੱਧਾ ਡਾਇਰੈਕਟ ਮੇਰੇ ਗਰੁੱਪ ਦੇ ਵਿੱਚ ਸ਼ਾਮਲ ਹੋ ਜਾਏਗਾ। ਔਰ ਅਸੀਂ ਚਾਹੁੰਦੇ ਹਾਂ ਕਿ ਉਸ ਤਰੀਕੇ ਨਾਲ ਅਸੀਂ ਹਰ ਘਰ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਵੀ ਦਿੱਕਤ ਪਰੇਸ਼ਾਨੀ ਹੈ ਤਾਂ ਉਹਨਾਂ ਦੇ ਵਿੱਚ ਜਿਹੜੇ ਮੇਰੇ ਵਾਰਡ ਦੇ ਵਿੱਚ ਪ੍ਰੈਜ਼ੀਡੈਂਟ ਹੋਣਗੇ ਉਹਨਾਂ ਦੀ ਸਹਾਇਤਾ ਕਰਨਗੇ।
ਤੇ ਇਹ ਸਰ ਹਜੇ ਸਕੀਮ ਜਿਹੜੀ ਤੁਹਾਡੀ ਹਜੇ ਸ਼ੁਰੂ ਹੋਈ ਨਹੀਂ ਹੈ?
ਨਹੀਂ, ਇਹ ਅਸੀਂ ਨਵੇਂ ਸਾਲ ਤੋਂ ਸ਼ੁਰੂ ਕਰਾਂਗੇ ਜੀ। ਹਾਲੇ ਅਸੀਂ ਇਹਦੇ ਤੇ ਬਾਹਰ ਜਿਹੜੀ ਕਹਿੰਦੇ ਨਾ ਹਰ ਚੀਜ਼ ਨੂੰ ਸ਼ੁਰੂ ਕਰਨ ਵਾਸਤੇ ਵੀ ਟਾਈਮ ਚਾਹੀਦਾ ਹੁੰਦਾ ਔਰ ਉਹਦਾ ਰਿਵਿਊ ਲੈ ਲਈਦਾ ਸੀ ਪਹਿਲਾਂ। ਹੁਣ ਲੋਕਾਂ ਦੇ ਵਿੱਚ ਜਾ ਕੇ ਚੀਜ਼ ਦਾ ਰਿਵਿਊ ਲਿੱਤਾ ਜਾ ਰਿਹਾ ਕਿ ਇਹ ਅਸੀਂ ਕੁਛ ਗਲਤ ਤਾਂ ਨਹੀਂ ਕਰਨ ਲੱਗੇ, ਅਸੀਂ ਸਹੀ ਕਰਨ ਲੱਗੇ ਹਾਂ ਨਾ। ਕਿਉਂਕਿ ਦੇਖੋ ਹਰ ਚੀਜ਼ ਨੂੰ ਸਹੀ ਕਰਨ ਵਾਸਤੇ ਸਾਨੂੰ ਉਹਨੂੰ ਪ੍ਰੂਵ ਕਰਨਾ ਪੈਂਦਾ, ਗਲਤ ਕਰਨ ਵਾਸਤੇ ਕੋਈ ਪ੍ਰੂਵ ਨਹੀਂ।
ਤੇ ਇਸ ਲਈ ਸਾਨੂੰ ਉਹ ਚੀਜ਼ ਨੂੰ, ਚੰਗੀ ਚੀਜ਼ ਨੂੰ ਚਲਾਉਣ ਵਾਸਤੇ ਅਸੀਂ ਲੋਕਾਂ ਤੋਂ ਵਿਊ ਲੈ ਰਹੇ ਹਾਂ ਕਿ ਅਸੀਂ ਆਹ ਚੀਜ਼ ਕੰਮ ਕਰਨ ਲੱਗੇ ਹਾਂ ਜੀ, ਇਹ ਚੰਗਾ ਹੈ ਜਾਂ ਮਾੜਾ।
ਹਾਂ, ਬਿਲਕੁਲ ਜੀ।
ਸੋ ਉਹ ਜਦੋਂ ਸਾਡਾ ਮਹੀਨੇ ਡੇਢ ਮਹੀਨੇ ਦੇ ਵਿੱਚ ਇਹ ਹੋ ਜਾਏਗਾ, ਫਿਰ ਸਾਡੇ ਲੀਫਲੈਟ ਛਪਣਗੇ। ਲੀਫਲੈਟ ਛਪਣ ਤੋਂ ਬਾਅਦ ਅਸੀਂ ਫਿਰ ਸਾਰੇ ਏਰੀਆ ਦੇ ਵਿੱਚ ਡਿਸਟਰੀਬਿਊਟ ਕਰਾਂਗੇ।
ਇਹਦਾ ਮਤਲਬ ਹੈ ਵੀ ਅਗਲੇ ਸਾਲ ਮੈਂ ਫੇਰ ਤੁਹਾਨੂੰ, ਮਤਲਬ ਮੇਰੇ ਪ੍ਰੋਗਰਾਮ 'ਚ ਤੁਸੀਂ ਆਓਗੇ ਔਰ ਆਪਣੇ ਦਿਲ ਦੀ ਗੱਲ ਜ਼ਰੂਰ ਕਰੋਗੇ ਔਰ ਇੱਕ ਨਵੇਂ ਕੰਸੈਪਟ ਦੇ ਨਾਲ ਤੁਸੀਂ ਆਓਗੇ।
<laughs> ਜੀ। ਜੀ, ਬਹੁਤ ਬਹੁਤ ਇਹ ਤੁਹਾਡਾ ਧੰਨਵਾਦ ਹੋਊਗਾ ਕਿ ਜਿਹੜਾ ਸਾਡਾ ਇਹ ਕੰਸੈਪਟ ਜਿਹੜਾ ਸਾਡਾ ਤੁਸੀਂ ਸੁਣਿਆ ਔਰ ਲੋਕਾਂ ਦੇ ਵਿੱਚ ਅਸੀਂ ਪਹੁੰਚਾਵਾਂਗੇ ਜਦੋਂ, ਤੇ ਇਸ ਕੰਸੈਪਟ ਦੇ ਨਾਲ ਲੋਕ ਅਗਰ ਸਾਡੇ ਨਾਲ ਯੂਨਾਈਟ ਹੋ ਜਾਂਦੇ ਆ ਤਾਂ ਉਹਨਾਂ ਦਾ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਣਾ ਬੰਦ ਹੋ ਜਾਏਗਾ।
ਜੀ, ਕਿਆ ਬਾਤ ਹੈ।
ਦੂਸਰੀ ਗੱਲ, ਹਰ ਮਾਂ-ਬਾਪ, ਹਰ ਬੰਦਾ ਆਪਣੀ ਦਿਹਾੜੀ ਤੋੜ ਕੇ ਜਿਹੜੀ ਉੱਥੇ ਜਾਂਦਾ ਸੀਗਾ, ਉੱਥੇ ਜਾ ਕੇ ਤੁਸੀਂ ਦੇਖਿਆ ਕਿ ਸਰਕਾਰੀ ਤੰਤਰ ਇਹੀ ਕਹਿ ਦਿੱਤਾ ਜਾਂਦਾ ਜੀ ਅੱਜ ਸਾਹਿਬ ਤਾਂ ਮੀਟਿੰਗ 'ਚ ਨੇ, ਮੀਟਿੰਗ 'ਚ ਉਹ 2 ਘੰਟਿਆਂ ਨੂੰ ਨਾ ਨਿਕਲਣ, 3 ਘੰਟਿਆਂ ਨੂੰ ਨਾ ਨਿਕਲਣ, ਤੇ ਸਾਡਾ ਜਿਹੜਾ ਵਿਚਾਰਾ ਪ੍ਰਾਈਵੇਟ ਬੰਦਾ ਕੰਮ ਕਰਦਾ ਹੁੰਦਾ, ਉਹ 1000 ਰੁਪਏ ਦੀ ਦਿਹਾੜੀ ਤੋੜ ਕੇ ਸਾਰੀ ਦਿਹਾੜੀ ਉੱਥੇ ਬੈਠਾ ਰਹਿੰਦਾ, ਪਰ ਕੰਮ ਉਹਦਾ ਫੇਰ ਨਹੀਂ ਹੁੰਦਾ।
ਮੀਟਿੰਗ। ਜੀ, ਉੱਥੇ ਬੈਠਾ ਹੂੰ,
ਉਹ ਇਸ ਚੀਜ਼ ਨੂੰ ਅਸੀਂ ਦੇਖਦੇ ਹੋਏ ਇਸ ਲਈ ਅਸੀਂ ਇਹ ਚੀਜ਼ਾਂ ਲੈ ਕੇ ਆ ਰਹੇ ਹਾਂ ਕਿ ਘਰ ਬੈਠੇ ਹਰ ਬੰਦੇ ਦਾ ਕੰਮ ਕਰਾਉਣ ਦਾ ਸਾਡਾ ਸਿਸਟਮ ਜਿਹੜਾ ਸਾਡੇ ਪ੍ਰੈਜ਼ੀਡੈਂਟ ਵਾਰਡਾਂ ਦੇ ਵਿੱਚ ਹੋਣਗੇ, ਉਹ ਕੰਮ ਕਰਨਗੇ, ਜਿਹਦੇ ਨਾਲ ਬਹੁਤ ਵਧੀਆ ਸਾਡਾ ਸਿਸਟਮ ਹੋ ਸਕਦਾ। ਮੈਂ ਆਪਣੇ ਦੇਸ਼ ਨੂੰ ਖੁਸ਼ਹਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਹਰ ਬੰਦਾ ਆਪਣਾ ਨਾਗਰਿਕ, ਮੈਂ ਅੱਜ ਇੱਕ ਗੱਲ ਕਹਿਣਾ ਚਾਹੁੰਦਾ ਕਿ ਕਰੋੜਪਤੀ ਹੋਣਾ ਕੋਈ ਵੱਡੀ ਗੱਲ ਨਹੀਂ ਹੈ, ਪਰ ਹਰੇਕ ਦੇ ਦਿਲਾਂ ਦੇ ਵਿੱਚ, ਕਰੋੜਾਂ ਦੇ ਵਿੱਚ ਦਿਲਾਂ ਦੇ ਵਿੱਚ ਧੜਕਣਾ ਉਹ ਵੱਡੀ ਗੱਲ ਹੈ।
ਕਿਆ ਬਾਤ ਹੈ ਜੀ। ਹੂੰ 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 ਹਾਂ, ਵਧੀਆ ਗੱਲ ਹੈ।
ਔਰ ਮੈਂ ਉਹ ਕੋਸ਼ਿਸ਼ ਕਰ ਰਿਹਾ ਕਿ ਹਰੇਕ ਦੇ ਦਿਲ ਦੇ ਵਿੱਚ ਧੜਕਾਂ।
ਸੋ ਇਹ ਸੀ ਰਜਿੰਦਰ ਘਈ ਜੀ, ਪੇਰੈਂਟਸ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ। ਪ੍ਰੈਸ ਪਤਾ ਨਹੀਂ ਮੈਨੂੰ ਕਿਉਂ ਬਾਰ-ਬਾਰ ਨਿਕਲਦਾ, ਪੇਰੈਂਟਸ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਰਜਿੰਦਰ ਘਈ ਜੀ। ਸੋ ਦੋਸਤੋ, ਤੁਸੀਂ ਵੀ ਅਗਰ ਇਹਨਾਂ ਤੋਂ ਕੋਈ ਹੈਲਪ ਲੈਣਾ ਚਾਹੋਗੇ ਤਾਂ ਸਾਡੇ ਨੰਬਰ ਜਿਹੜੇ ਨੇ ਤੁਹਾਡੇ ਆਪਣਾ ਸਾਹਮਣੇ ਸਕਰੀਨ 'ਤੇ ਆਉਣਗੇ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ, ਸਾਡੇ ਨਾਲ ਕਰ ਸਕਦੇ ਹੋ, ਇਹਨਾਂ ਨਾਲ ਵੀ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਦੀ ਲੋੜ ਆ, ਇਹ ਤੁਹਾਡੇ ਜ਼ਰੂਰ ਕਰਨਗੇ। ਸੋ ਘਈ ਸਾਹਿਬ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਆਉਣ 'ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਉਮੀਦ ਕਰਦਾ ਵੀ ਤੁਹਾਨੂੰ ਇਹ ਪ੍ਰੋਗਰਾਮ ਅੱਛਾ ਲੱਗਿਆ ਹੋਵੇਗਾ। ਅਗਰ ਅੱਛਾ ਲੱਗਿਆ ਹੋਵੇਗਾ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਕੋਈ ਸੁਝਾਅ ਵੀ ਹੈ ਤਾਂ ਸਾਨੂੰ ਪਲੀਜ਼ ਕਮੈਂਟ ਕਰਕੇ ਉਹ ਵੀ ਦੱਸਣਾ, ਤਾਂ ਕਿ ਅਸੀਂ ਤੁਹਾਡੇ ਸੁਝਾਅ ਦੇ ਨਾਲ ਆਪਣੇ ਪ੍ਰੋਗਰਾਮ 'ਚ ਹੋਰ ਵਧੀਆ ਇਹਨੂੰ ਇੰਪਰੂਵ ਕਰ ਲਈਏ। ਸੋ ਇੱਕ ਨਵੇਂ ਕੰਸੈਪਟ ਨਾਲ ਅਗਲੀ ਵਾਰੀ ਫੇਰ ਆਊਂਗਾ ਅਤੇ ਉਮੀਦ ਕਰਦਾ ਤੁਹਾਨੂੰ ਪ੍ਰੋਗਰਾਮ ਅੱਛਾ ਲੱਗ ਰਿਹਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਵੀ ਕਰੋ ਔਰ ਸ਼ੇਅਰ ਵੀ ਕਰੋ, ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਜਾਵੇ, ਵੱਧ ਤੋਂ ਵੱਧ ਪੇਰੈਂਟਸ ਜਿਹੜੇ ਨੇ ਇਸ ਵੀਡੀਓ ਨੂੰ ਦੇਖਣ ਔਰ ਜਾਗਰੂਕ ਹੋਣ, ਔਰ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਸਲਾਹ ਲੈਣੀ ਚਾਹੁੰਦੇ ਨੇ ਤਾਂ ਰਜਿੰਦਰ ਘਈ ਜੀ ਸਲਾਹ ਵੀ ਦੇਣਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੋਸਤੋ, ਜੇਕਰ ਤੁਸੀਂ ਵੀ ਸਾਡੇ ਇਸ ਪ੍ਰੋਗਰਾਮ 'ਚ ਹਿੱਸਾ ਲੈਣਾ ਚਾਹੁੰਦੇ ਹੋ, ਜਾਣੀ ਕਿ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਨੰਬਰਾਂ 'ਤੇ।